ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਾਗ ਮਾਰੂ ਮਹੱਲਾ ਪਹਿਲਾ ਘਰ ਪੰਜਵਾਂ। ਏਕ ਓੰਕਾਰੀ ਸਤਿਗੁਰ ਪ੍ਰਸਾਦਿ। ਅਹਨਿਸ ਜਾਗੈ ਨੀਂਦ ਨਾ ਸੋਵੈ, ਸੋ ਜਾਣੈ ਜਿਸ ਬੇਦਨ ਹੋਵੈ। ਪ੍ਰੇਮ ਕੇ ਕਾਨ ਲਗੈ ਤਨ ਭੀਤਰ, ਵੈਦ ਕੇ ਜਾਣੈ ਕਾਰੀ ਜੀਉ। ਜਿਨੋ ਸਾਚਾ ਸਿਫਤੀ ਲਾਈ, ਗੁਰਮੁਖ ਵਿਰਲੇ ਕਿਸੈ ਬੁਝਾਈ। ਅੰਮ੍ਰਿਤ ਕੀ ਸਾਰ ਸੋਈ ਜਾਣੈ, ਜੇ ਅੰਮ੍ਰਿਤ ਕਾ ਵਾਪਾਰੀ ਜੀਉ। ਰਹਾਉ। ਪਿੜ ਸੇਤੀ ਤਨ ਪ੍ਰੇਮ ਰਚਾਈ, ਗੁਰ ਕੈ ਸ਼ਬਦ ਤਥਾ ਚਿਤ ਲਾਈ। ਸਹਿਜ ਸੇਤੀ ਧਨ ਖੜੀ ਸੁਹੇਲੀ, ਤ੍ਰਿਸ਼ਨਾ ਤ੍ਰਿਖਾ ਨਿਵਾਰੀ ਜੀਉ। ਸਹਸਾ ਤੋੜੈ ਭਰਮ ਚੁਕਾਈ, ਸਹਿਜ ਸਿਫਤੀ ਧਨਕ ਚੜਾਈ। ਗੁਰ ਕੈ ਸ਼ਬਦ ਮਾਰੈ ਮਨ ਮਾਰੈ, ਸੁੰਦਰ ਜੋਗਾ ਧਾਰੀ ਜੀਉ। ਹਉਮੈ ਜਲਿਆ ਮਨੋ ਬਿਸਾਰੀ, ਜਮ ਪਰ ਵਜੈ ਖੜਕ ਕਰਾਰੀ। ਅਬ ਕੈ ਕਹਿਆ ਨਾਮ ਨ ਮਿਲੈ, ਤੂੰ ਸੋ ਜੇੜੈ ਭਾਰੀ ਜੀਉ। ਮਾਇਆ ਮਮਤਾ ਭਵੈ ਖਿਆਲੀ, ਜਮ ਪਰ ਫਾਸੇ ਗਾ ਜਮ ਜਾਲੀ। ਹੇਤ ਕੇ ਬੰਧਨ ਤੋੜ ਨ ਸਕੈ, ਤਾਂ ਜਮ ਕਰੈ ਖੁਆਰੀ ਜੀਉ। ਨਾਹੂ ਕਰਤਾ ਨਾ ਮੈਂ ਕੀਆ, ਅੰਮ੍ਰਿਤ ਨਾਮ ਸਤਿਗੁਰ ਦੀਆ। ਜਿ ਤੂੰ ਦੇ ਤਿਸੈ ਕਿਆ ਚਾਰਾ, ਨਾਨਕ ਸੰਤ ਤੁਮਾਰੀ ਜੀਉ। ਮਾਰੂ ਮਹੱਲਾ ਤੀਜਾ ਘਰ ਪਹਿਲਾ। ਏਕ ਓੰਕਾਰੀ ਸਤਿਗੁਰ ਪ੍ਰਸਾਦਿ। ਜੈ ਬੈਸਾਲੈ ਤੈ ਵੈਸਾਂ ਸੁਆਮੀ, ਜੈ ਭੇਜੈ ਤੈ ਜਾਵਾਂ। ਸਭ ਨਗਰੀ ਮੈਂ ਏਕੋ ਰਾਜਾ, ਸਭੈ ਪਵਿੱਤ ਹੈ ਥਾਵਾਂ। ਬਾਬਾ ਦੇਹ ਵਸਾ ਸਚ ਗਾਵਾਂ, ਜਾ ਤੇ ਸਹਜੇ ਸਹਿ ਸਮਾਵਾਂ। ਰਹਾਉ। ਬੁਰਾ ਭਲਾ ਕਿਛ ਆਪਸ ਤੇ ਜਾਣਿਆ, ਬੁਰਾ ਭਲਾ ਕਿਛ ਆਪਸ ਤੇ ਜਾਣਿਆ। ਏ ਸਗਲ ਬੇਕਾਰਾ। ਇਹੋ ਪਰਮਾਇਆ ਖਸਮ ਕਾ ਹੋਆ, ਵਰਤੈ ਇਹੋ ਸੰਸਾਰਾ। ਇੰਦਰੀ ਧਾਤ ਸੁਬਲ ਕਹੀਅਤ ਹੈ, ਇੰਦਰੀ ਕਿਸ ਤੇ ਹੋਈ। ਆਪੇ ਖੇਲ ਕਰੈ ਸਭ ਕਰਤਾ, ਐਸਾ ਬੂਝੈ ਕੋਈ। ਗੁਰ ਪ੍ਰਸਾਦੀ ਏਕ ਲਿਵ ਲਾਗੀ, ਦੁਬਿਧਾ ਤਦੈ ਬਿਨਾਸੀ। ਜੋ ਤੇ ਭਾਵੈ ਆਣਾ, ਸੋ ਸਤ ਕਰ ਜਾਣ ਮਾਨਿਆ। ਕਾਟੇ ਜਮ ਕੇ ਫਾਸੀ। ਭਣਤ ਨਾਨਕ ਲੇਖਾ ਮੰਗੈ ਕਬਨਾ, ਜਾ ਚੂਕਾ ਮਨ ਅਭਿਮਾਨਾ। ਤਾਸ ਤਾਸ ਧਰਮ ਰਾਇ ਜਪਤ ਹੈ, ਭਏ ਸਚੇ ਕੀ ਸਰਨਾ। ਤਾਸ ਤਾਸ ਧਰਮ ਰਾਇ ਜਪਤ ਹੈ, ਭਏ ਸਚੇ ਕੀ ਸਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।